ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਵਿਸ਼ੇ ਦੇ ਉੱਤੇ, ਜਿਸ ਵਿਸ਼ੇ ਦੇ ਸੰਬੰਧ ਵਿੱਚ ਜਦੋਂ ਡਾਕਟਰ ਕੋਲ ਇੱਕ ਮਰੀਜ਼ ਜਾਂਦਾ ਹੈ ਤਾਂ ਉਹ ਉਸ ਤੋਂ ਕੁਝ ਸਵਾਲ ਪੁੱਛਦਾ ਹੈ ਤੇ ਕੁਝ ਚੀਜ਼ਾਂ ਨਵੀਆਂ ਲਾਈਆਂ ਜਾਂਦੀਆਂ ਤੇ ਕੁਝ ਚੀਜ਼ਾਂ ਬੰਦ ਕੀਤੀਆਂ ਜਾਂਦੀਆਂ ਤੇ ਫਿਰ ਉੱਥੇ ਆ ਕੇ ਪੇਚ ਅੜ ਜਾਂਦਾ। ਪੰਜਾਬੀ ਦੀ ਇੱਕ ਕਹਾਵਤ ਹੈ ਕਿ ਕਹਿੰਦੇ ਨੇ ਢਿੱਡ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਯਾਨੀ ਕਿ ਢਿੱਡ ਦੇ ਵਿੱਚ ਜੇ ਰੋਟੀਆਂ ਨਾ ਪੈਣ ਤੇ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਖੋਟੀਆਂ ਲੱਗਣ ਲੱਗ ਜਾਂਦੀਆਂ ਨੇ, ਚੰਗੀ ਨਹੀਂ ਲੱਗਦੀ ਕੋਈ ਗੱਲ। ਤੇ ਆਪਾਂ ਅੱਜ ਗੱਲ ਕਰਾਂਗੇ ਇਸੇ ਰੋਟੀ ਦੇ ਉੱਤੇ ਕਿ ਵਾਕਈ ਹੀ ਢਿੱਡ 'ਚ ਜੇ ਰੋਟੀ ਨਾ ਪਵੇ ਤੇ ਸਾਰੀਆਂ ਗੱਲਾਂ ਖੋਟੀਆਂ ਲੱਗਣ ਲੱਗ ਜਾਂਦੀਆਂ ਨੇ, ਤੇ ਇੱਥੋਂ ਤੱਕ ਖੋਟੀਆਂ ਲੱਗਣ ਲੱਗ ਜਾਂਦੀਆਂ ਨੇ ਕਿ ਡਾਕਟਰ ਜੇ ਉਹ ਬੰਦੇ ਨੂੰ ਕਹਿ ਦੇਵੇ ਵੀ ਰੋਟੀ ਬੰਦ ਕਰਨੀ ਪਵੇਗੀ ਤੇ ਬੰਦਾ ਡਾਕਟਰ ਨੂੰ ਹੀ ਖਾਣ ਨੂੰ ਪੈ ਜਾਂਦਾ, ਜਾਂ ਇਹ ਕਹਿੰਦਾ ਮੈਂ ਰੋਟੀ ਨਹੀਂ ਬੰਦ ਕਰ ਸਕਦਾ, ਬਿਮਾਰੀ ਮੈਨੂੰ ਚੰਗੀ ਹੈ, ਬਿਮਾਰੀ ਮੈਨੂੰ ਠੀਕ ਹੈ, ਬਿਮਾਰੀ ਤੋਂ ਮੈਨੂੰ ਕੋਈ ਹੋਰ ਹੱਲ ਦੱਸੋ। ਇਹ ਤੇ ਕੁਝ ਹੋਰ ਸਵਾਲ, ਰੋਟੀ ਕਦੋਂ ਤੋਂ, ਰੋਟੀ ਕਿਹੜੀ ਖਾਣੀ ਚਾਹੀਦੀ ਹੈ, ਖਾਣੀ ਵੀ ਚਾਹੀਦੀ ਹੈ ਕਿ ਨਹੀਂ ਖਾਣੀ ਚਾਹੀਦੀ, ਕਿਹੜੀ ਰੋਟੀ ਜ਼ਿਆਦਾ ਨੁਕਸਾਨਦਾਇਕ ਹੈ, ਕਣਕ ਤੇ ਚੌਲ ਦਾ ਜਿਹੜਾ ਅੱਜ ਕੱਲ੍ਹ ਵਿਸ਼ਾ ਚੱਲ ਰਿਹਾ ਇਸ ਨੂੰ ਲੈ ਕੇ ਇੰਨੀ ਖੁੰਦਕ ਕਿਉਂ ਪੈਦਾ ਹੋ ਗਈ ਕਣਕ ਤੇ ਚੌਲ ਦੀ, ਜਦ ਕਿ ਪੰਜਾਬ ਨੇ ਪੂਰੇ ਵਰਲਡ ਦੇ ਵਿੱਚ ਜਿਹੜਾ ਕਣਕ ਤੇ ਚੌਲ ਦੇ ਵਿੱਚ ਪੂਰਾ ਨਾਮ ਬਣਾਇਆ। ਅਸੀਂ ਦੇਸ਼ ਦੇ ਕਿਸਾਨਾਂ ਦੀ ਖੁਸ਼ਹਾਲੀ ਦੀ ਗੱਲ ਕਰਦੇ ਹਾਂ ਤੇ ਅੱਜ ਕੀ ਅਜਿਹੀ ਮਜਬੂਰੀ ਹੋ ਗਈ ਜਿਹੜੀ ਕਿ ਸਾਨੂੰ ਇਸੇ ਕਣਕ ਤੇ ਚੌਲ ਨੂੰ ਲੈ ਕੇ ਜਿਹੜੀ ਆ ਉਹ ਨੈਗੇਟਿਵ ਵਿਚਾਰ ਰੱਖਣੇ ਸਾਹਮਣੇ ਪੈ ਗਏ ਵੀ ਇਹਦੇ ਆਹ ਨੈਗੇਟਿਵ ਵਿਚਾਰ ਵੀ ਹਨ। ਕਿਉਂ ਇਹ ਹਾਲਾਤ ਪੈਦਾ ਹੋਏ ਨੇ, ਬਾਡੀ ਦੇ ਵਿੱਚ ਅੰਦਰ ਜਾ ਕੇ ਕੀ ਨੁਕਸਾਨ ਹੋ ਰਿਹਾ, ਆਪਾਂ ਜਾਣਾਂਗੇ। ਮੇਰੇ ਨਾਲ ਐਕਸਪਰਟ ਨੇ ਰਵਿੰਦਰ ਸਿੰਘ ਜੀ, ਤੇ ਰਵਿੰਦਰ ਸਿੰਘ ਜੀ ਅੱਜ ਇਸ ਗੱਲ ਦੇ ਉੱਤੇ ਪੂਰਾ ਖੁਲਾਸਾ ਕਰਨਗੇ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਜਿਵੇਂ ਮੈਂ ਗੱਲ ਕੀਤੀ ਹੈ ਕਿ ਢਿੱਡ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ, ਸਾਰੀਆਂ ਗੱਲਾਂ ਕੁਝ ਗੱਲ ਚੰਗੀ ਨਹੀਂ ਲੱਗਦੀ ਜੇ ਢਿੱਡ 'ਚ ਜੇ ਰੋਟੀ ਨਾ ਗਈ ਹੋਵੇ। ਵੈਸੇ ਤਾਂ ਇਹਦਾ ਅਰਥ ਇਹ ਹੁੰਦਾ ਕਿ ਜੇ ਭੁੱਖ ਲੱਗੀ ਹੋਵੇ ਫਿਰ ਭੁੱਖਾ ਢਿੱਡ ਜਿਹੜਾ ਉਹ ਬੰਦੇ ਨੂੰ ਕੋਈ ਗੱਲ ਚੰਗੀ ਨਹੀਂ ਲੱਗਦੀ।
ਭੁੱਖਾ।
ਮਤਲਬ ਇਹਨੂੰ ਲੈ ਕੇ ਵੱਖਰੇ ਵੱਖਰੇ ਜਿਹੜੀਆਂ ਉਹ ਧਾਰਨਾਵਾਂ ਵੀ ਨੇ, ਦੋਹੇ ਵੀ ਨੇ, ਜਿਹਦੇ 'ਚ ਜਿਹੜਾ ਉਹ ਆਪਾਂ ਇਹ ਵੀ ਕਹਿ ਦਿੰਦੇ ਹਾਂ ਭੂਖੇ ਭਗਤ ਨਾ ਕੀਜੇ ਮਾਲਾ ਆਪਣੀ ਲੀਜੇ, ਹੈ ਨਾ। ਉਹ ਵੱਖਰੇ ਵੱਖਰੇ ਜਿਹੜੇ ਨੇ ਉਹ ਮਤਲਬ ਰੱਬ ਨਾਲ ਵੀ ਲੜ ਪੈਂਦਾ ਬੰਦਾ ਵੀ ਭੂਖੇ ਭਗਤ ਨਾ ਕੀਜੇ ਇਹ ਮਾਲਾ ਆਪਣੀ ਲੀਜੇ, ਇਹ ਮਾਲਾ ਆਪਣੀ ਫੜ ਲੈ, ਮੈਨੂੰ ਭੁੱਖੇ ਭਗਤ ਜਿਹੜੀ ਤੇਰੀ ਭਗਤੀ ਵੀ ਨਹੀਂ ਹੁੰਦੀ, ਭੁੱਖ ਢਿੱਡ ਜਿਹੜੀ ਹੈ। ਮਤਲਬ ਕਹਿਣ ਤੋਂ ਭਾਵ ਹੈ ਵੀ ਢਿੱਡ ਜਿਹੜਾ ਜੇ ਭੁੱਖਾ ਹੈਗਾ ਤਾਂ ਉਹਨੂੰ ਕੋਈ ਗੱਲ ਚੰਗੀ ਨਹੀਂ ਲੱਗਦੀ। ਇਹਨੂੰ ਰੋਟੀਆਂ ਨਾਲ ਕਿਉਂ ਜੋੜ ਦਿੱਤਾ ਗਿਆ? ਕਿਉਂਕਿ ਇਹ ਸਟੈਪਲ ਫੂਡ ਹੈਗਾ ਆਪਣਾ, ਸਟੈਪਲ ਫੂਡ ਕਰਕੇ ਹੀ ਰੋਟੀਆਂ ਦੇ ਨਾਲ ਇਹ ਗੱਲ ਜੋੜੀ ਗਈ ਹੈ।
ਜੀ
ਰੋਟੀ ਥੋੜਾ ਜਿਹਾ ਇਹਦੇ ਤੇ ਖੁਲਾਸਾ ਕਰੋ
ਜੀ ਕੁਲਵੰਤ ਜੀ, ਪਹਿਲੀ ਗੱਲ ਤਾਂ ਕਿ ਗੱਲਾਂ ਖੋਟੀਆਂ ਤਾਂ ਹੁਣ 7 ਸਾਲ ਹੋ ਗਏ ਜੀ ਰੋਟੀ ਨਹੀਂ ਖਾਈ ਮੈंने।
7 ਸਾਲ ਤੋਂ ਮੈਂ ਰੋਟੀ ਨਹੀਂ ਖਾਧੀ।
ਮੇਰਾ ਵੀ ਇਹ ਹਾਲ ਹੈ।
ਹਾਂ, ਤਾਂ ਅਗਰ ਮੈਂ ਰੋਟੀ ਨਹੀਂ ਖਾਧੀ 7 ਸਾਲ ਤਾਂ ਮੈਂ ਕਿਵੇਂ ਕੱਢ ਕੇ ਆਉਣਾ?
ਮੇਰਾ ਵੀ ਇਹ ਹਾਲ।
ਤੇ ਮੈਨੂੰ ਐ ਨਹੀਂ ਹੈ ਕੋਈ, ਮੈਂ ਕੋਈ ਆਪਣੇ ਨੂੰ ਨਹੀਂ ਕਹੂੰਗਾ ਕਿ ਨਾ ਕਿਸੇ ਪਾਸੋਂ ਵੀ ਮੈਂ ਸਟ੍ਰੈਸ ਜਾਣਾ, ਟੈਨਸ਼ਨ ਜਾਣਾ। ਤਾਂ ਇਹ ਗੱਲ ਇੱਕ ਟਾਈਮ ਤੱਕ ਠੀਕ ਸੀ ਜਦੋਂ ਰੋਟੀ ਦੀ ਲੋੜ ਸੀ। ਅੱਜ ਦੇ ਟਾਈਮ 'ਚ ਅਨਾਜ, ਰੋਟੀ ਆਈ ਕਿੱਥੋਂ, ਉਹ ਬਹੁਤ ਜ਼ਰੂਰੀ ਹੈ।
ਹੂੰ ਹੂੰ
ਅਗਰ ਤੁਸੀਂ ਥੋੜ੍ਹੀ ਜਿਹੀ ਪੋਲੀਟੀਕਲ ਜਾਂ ਥੋੜ੍ਹੀ ਕਿਸਾਨੀ ਦੀ ਨੌਲੇਜ ਰੱਖਦੇ ਹੋ, ਆਪਣੇ ਕੋਲ ਇੱਕ ਵੀਡ ਆਇਆ ਸੀ ਕਾਂਗਰਸ ਘਾਹ। ਮੈਂ ਹਰ ਵੇਲੇ ਦੱਸਦਾ ਹੁੰਦਾ ਕਾਂਗਰਸ ਘਾਹ, ਉਹਨੂੰ ਕਾਂਗਰਸ ਘਾਹ ਕਿਉਂ ਕਿਹਾ ਸੀ?
ਹੂੰ
ਇੰਗਲੈਂਡ ਨਾਲ ਇੰਡੀਆ ਦੇ ਹੋ ਗਏ ਰਿਲੇਸ਼ਨ ਖਰਾਬ, ਆਪਣੇ ਕੋਲ ਮੁੱਕ ਗਿਆ ਅਨਾਜ।
ਹੂੰ
ਆਪਾਂ ਨੇ ਪਹਿਲੀ ਵਾਰੀ ਅਮਰੀਕਾ ਨੂੰ ਰਿਕੁਐਸਟ ਕਰੀ ਆਪਣੀ ਗਵਰਨਮੈਂਟ ਨੇ ਕਿ ਸਾਨੂੰ ਨਾ ਕਣਕ ਦਾ ਬੀਜ ਚਾਹੀਦਾ, ਸਾਡੇ ਕੋਲ ਅਨਾਜ ਮੁੱਕ ਗਿਆ। ਕੁਲਵੰਤ ਜੀ, ਅਮਰੀਕਾ ਬੀਇੰਗ ਅਮਰੀਕਾ, ਉਹ ਕਹਿੰਦੇ ਯਾਰ ਇਹਨੂੰ ਨਾਲ ਨਾ ਇੱਕ ਵੀਡ ਪਾ ਕੇ ਭੇਜ ਦਿਓ, ਵੀਡ ਹੁੰਦਾ ਕੱਖ, ਇਹ ਬਾਅਦ ਚੋਂ ਸਪਰੇਅ ਵੀ ਵੇਚਾਂਗੇ।
ਹੂੰ ਹੂੰ
ਤਾਂ ਆਪਣੇ ਕੋਲ 99% ਇਸ ਵਕਤ ਜਿਹੜੀ ਵੀਟ ਹੈ ਉਹ ਆਪਣੀ ਨਹੀਂ ਹੈ, ਉਹ ਅਮਰੀਕਾ ਤੋਂ ਆਈ ਸੀ, ਉਹ ਅੱਗੇ ਮਲਟੀਪਲਾਈ ਕਰੀ ਹੈ। ਬਹੁਤ ਟਾਵਾਂ ਟਾਵਾਂ ਕੋਈ ਕਿਸਾਨ ਹੈ ਜਿਹਦੇ ਕੋਲ ਸੁਨਹਿਰਾ ਮੋਤੀ ਜਾਂ ਖੱਪਲੀ ਮਾੜੀ ਮੋਟੀ ਬਚ ਗਈ ਸੀਗੀ, ਵਰਨਾ ਆਪਣੇ ਕੋਲ ਮੈਜੋਰਿਟੀ ਵੀਟ ਇਸ ਵਕਤ ਜੈਨੇਟਿਕਲੀ ਮੋਡੀਫਾਈਡ ਵੀਟ ਆਈ ਸੀ। ਕਿੱਥੋਂ ਦੀ? ਅਮਰੀਕਾ ਤੋਂ। ਉਹਦੇ ਨਾਲ ਨਾਲ ਉਹਨਾਂ ਨੇ ਵੀਡ ਪਾ ਕੇ ਭੇਜਤਾ ਸੀ ਕਾਂਗਰਸ ਘਾਹ, ਜਿਹੜਾ ਦਮੇ ਦੀ ਬਿਮਾਰੀ ਕਰਦਾ, ਚਿੱਟੇ ਚਿੱਟੇ ਛੋਟੇ ਛੋਟੇ ਫੁੱਲ ਹੁੰਦੇ ਉਹਦੇ, ਉਹ ਆਮ ਤੌਰ ਤੇ ਐਂ ਉੱਗਿਆ ਹੁੰਦਾ ਰੋਡ ਦੇ ਸਾਈਡ ਤੇ ਲੱਖਾਂ ਕਰੋੜਾਂ ਚ, ਕਿਉਂਕਿ ਉਹ ਵੀਡ ਹੈ, ਉਹ ਵੀਡ ਮਤਲਬ ਕਬਾੜ ਜਾਂ ਕੱਖ।
ਹੂੰ ਬਿਲਕੁਲ। ਹੂੰ ਹੂੰ
ਤਾਂ ਪਹਿਲੀ ਗੱਲ ਆਪਣੀ ਬੇਸਿਕ ਵੀਟ ਚੇਂਜ ਹੋ ਗਈ ਸੀ। ਦੂਜੀ ਗੱਲ, ਇੱਕ ਬੁੱਕ ਹੈ ਜੀ, ਮੇਰੇ ਕੋਲ ਨਾਲ ਪਈ ਹੈ, ਡਾਕਟਰ ਵਿਲੀਅਮ ਡੇਵਿਸ। ਜਿਹੜਾ ਬੰਦਾ ਥੋੜਾ ਜਿਹਾ ਇਸ ਚੀਜ਼ 'ਚ ਕਹੇਗਾ ਕਿ ਰਵਿੰਦਰ ਤੈਨੂੰ ਚੈਲੰਜ ਕਰਦਾ ਮੈਂ, ਤਾਂ ਮੈਂ ਕਹੂੰਗਾ ਠੀਕ ਹੈ ਜੀ। ਡਾਕਟਰ ਵਿਲੀਅਮ ਡੇਵਿਸ MD ਹੈ ਜੀ, ਬਹੁਤ ਫੇਮਸ ਹੈ। ਉਹਨੇ ਬੁੱਕ ਲਿਖੀ ਸੀ the wheat belly, the wheat belly ਮਤਲਬ ਢਿੱਡ ਬੈਲੀ। ਤੇ ਉਹਨੇ ਨਾ ਰਿਸਰਚ ਕਰਕੇ ਪ੍ਰੂਫ ਕਰਕੇ ਦਿਖਾਇਆ ਕਿ ਵੀਟ ਛਡਾ ਕੇ ਉਹਨੇ ਆਟੋਇਮਿਊਨ, ਡਾਇਬੀਟੀਜ਼, ਪਤਾ ਨਹੀਂ ਕੀ ਕੀ ਠੀਕ ਕਰਕੇ ਦਿਖਾਤਾ ਉਹਨੇ, ਐਕਚੁਅਲ ਚ ਬੁੱਕ ਡਾਕੂਮੈਂਟਡ ਹੈ। ਤਾਂ ਫਿਰ ਮੈਂ ਕਿਹਾ ਯਾਰ ਅਗਰ ਆਪਣੇ ਕੋਲ ਰਿਸਰਚ ਹੈ, ਆਪਾਂ ਐਕਸਪੈਰੀਮੈਂਟ ਕਰਿਆ ਤੇ ਮੈਂ 30-40 ਹਜ਼ਾਰ ਲੋਕਾਂ ਨੂੰ ਵੀਟ ਛੁਡਾ ਚੁੱਕਿਆ ਤੇ ਉਹਨਾਂ ਦੇ ਰਿਜ਼ਲਟ ਆਉਂਦਾ ਤੇ ਕੀ ਗੱਲ ਹੈ? ਤਾਂ ਹੁਣ ਸਮਝੋ, ਜਦੋਂ ਵੀਟ ਬਿਲਕੁਲ ਠੀਕ ਸਟੈਂਡਰਡ ਸੀਗੀ, ਵੀਟ 'ਚ 6 ਅਮੀਨੋ ਐਸਿਡ ਸੀ, ਉਸ 'ਚ ਕਾਫੀ ਸਾਰਾ ਫਾਈਬਰ ਸੀ ਤੇ ਉਹਦੇ 'ਚ ਨਾ ਜਿਵੇਂ ਕਾਫੀ ਅੱਛੇ ਕੰਪਾਊਂਡ ਸੀ ਉਹਦੇ 'ਚ, ਉਸ 'ਚ ਪ੍ਰੋਟੀਨ ਵੀ ਹੈ, ਗਲੂਟਨ ਪ੍ਰੋਟੀਨ ਦਾ ਇੱਕ ਫਾਰਮ ਹੈ। ਹੁਣ ਅੱਜ ਦੇ ਟਾਈਮ 'ਚ ਵੀਟ 'ਚ ਸਿਰਫ 2 ਅਮੀਨੋ ਐਸਿਡ ਰਹਿ ਗਏ, ਪਹਿਲੀ ਚੀਜ਼। ਦੂਜੀ ਚੀਜ਼, ਉਸ ਦੇ ਉੱਪਰ ਇੰਨਾ ਜ਼ਿਆਦਾ ਸਮਾਨ ਪੈਂਦਾ ਵੀਟ ਤੇ, ਇੰਨਾ ਜ਼ਿਆਦਾ ਸਮਾਨ ਪੈਂਦਾ। ਮੈਂ ਐਗਜ਼ਾਮਪਲ ਦਿੰਦਾ, ਇੱਕ ਵੀਟ ਦੇ ਦਾਣੇ ਨੂੰ ਬੀਜਣ ਲਈ ਸਭ ਤੋਂ ਪਹਿਲਾਂ ਡਾਇਮੋਨੀਆ ਪੈਂਦਾ। ਜਦੋਂ ਥੋੜਾ ਨਿਕਲ ਆਉਂਦਾ, ਉਹ ਤੇ ਇੱਕ ਰੇਹ ਦਾ ਥੈਲਾ ਪੈਂਦਾ ਜਿਹਨੂੰ ਕਹਿੰਦੇ ਨਾਈਟ੍ਰੋਜਨ ਦੀ ਖਾਦ, ਚਿੱਟੇ ਜਿਹੇ ਹੁੰਦੇ ਨੇ। ਉਸ ਤੋਂ ਬਾਅਦ ਉਹ ਤੇ ਇੱਕ ਸਪਰੇਅ ਹੁੰਦੀ ਹੈ ਗੁੱਲੀ ਡੰਡਾ ਨੂੰ ਮਾਰਨ ਲਈ, ਰਾਉਂਡ ਅਪ ਰੈਡੀ ਕੈਮੀਕਲ ਹੁੰਦਾ ਉਹ। ਫਿਰ ਉਹ ਥੋੜੀ ਜਿਹੀ ਬੜੀ ਹੋ ਜਾਂਦੀ, ਉਹ ਤੇ ਇੱਕ ਥੈਲਾ ਰੇਹ ਹੋਰ ਪੈ ਜਾਂਦਾ, ਰੇਹ ਮਤਲਬ ਨਾਈਟ੍ਰੋਜਨ ਦਾ ਕੱਟਾ। ਫਿਰ ਉਹ ਥੋੜੀ ਹੋਰ ਬੜੀ ਹੋ ਜਾਂਦੀ ਹੈ, ਫਿਰ ਤੇ ਇੱਕ ਹੋਰ ਸਪਰੇਅ ਹੁੰਦਾ ਕੁਲਵੰਤ ਜੀ।
ਉਸ ਸਪਰੇ ਤੋਂ ਬਾਅਦ ਕੋਈ ਕਿਸਾਨ ਕਹਿੰਦਾ ਯਾਰ ਥੋੜੀ ਨਾ ਵਧੀਆ ਨਹੀਂ ਚੱਲ ਰਹੀ, ਅੱਧਾ ਅੱਧਾ ਥੈਲਾ ਰੇਹ ਦਾ ਹੋਰ ਪਾ ਦਿੰਦੇ ਆ। ਹੁਣ ਇਹ ਬੀਜ ਕੱਢਿਆ ਗਿਆ, ਕੁਝ ਬੀਜ ਖਾ ਲਿੱਤਾ ਗਿਆ, ਕੁਝ ਬੀਜ ਵਾਪਸ ਫੇਰ ਬੀਜਿਆ ਗਿਆ, ਉਹਦੇ ਉੱਪਰ ਫੇਰ ਡਾਇਆਮੋਨੀਆ DAP ਜਿਹਨੂੰ ਕਹਿੰਦੇ, ਉਹਦੇ ਉੱਪਰ ਫੇਰ ਜਿਹਨੂੰ ਕਹਿੰਦੇ ਰੇ, ਉਹਦੇ ਉੱਪਰ ਫੇਰ ਜਿਹਨੂੰ ਕਹਿੰਦੇ ਆ ਰਾਉਂਡ ਅਪ ਰੈਡੀ ਕੈਮੀਕਲ, ਜਿਹਨੂੰ ਕਹਿੰਦੇ ਆ ਗੁੱਲੀ ਡੰਡਾ ਨੂੰ ਮਾਰਨ ਲਈ, ਫਿਰ ਹੋਰ ਰੇ, ਫਿਰ ਇੱਕ ਹੋਰ ਸਪਰੇ, ਫਿਰ ਹੋਰ ਰੇ। ਇਹ 10 ਸਾਲ ਤੋਂ 20 ਸਾਲ ਤੋਂ ਉਹੀ ਬੀਜ ਐ ਘੁੰਮੀ ਗਿਆ। ਕੁਲਵੰਤ ਜੀ, ਉਹਦੇ 'ਚ ਰਹਿ ਕੀ ਗਿਆ? ਪੰਜਾਬੀ 'ਚ ਕਹੀਏ ਤਾਂ ਅੱਲੇ ਨਹੀਂ ਪੱਲੇ ਮੇਲਾ ਦੇਖਣ ਚੱਲੇ।
ਸਿਰਫ ਜ਼ਹਿਰ, ਸਿਰਫ ਜ਼ਹਿਰ।
ਹਾਂ, ਸਿਰਫ ਜ਼ਹਿਰ ਰਹਿ ਗਿਆ। ਹੁਣ ਦੂਜੀ ਉਸ ਤੋਂ ਬਾਅਦ ਗਲਤੀ, ਜਿਹੜੇ ਦੋ ਅਮੀਨੋ ਐਸਿਡ ਉਸ 'ਚ ਬਚੇ ਆ, ਜਿਹਨਾਂ ਨੂੰ ਪ੍ਰੋਟੀਨਸ ਕਹਿੰਦੇ ਆ, ਉਹ ਪੀਣ ਤੋਂ 6 ਘੰਟੇ ਬਾਅਦ ਮਰ ਜਾਂਦੇ ਜਦੋਂ ਪੀ ਲਿਆ। ਤੇ 90% ਲੋਕੀ ਅੱਜ ਦੇ ਟਾਈਮ 'ਚ ਜਾ ਕੇ ਨਾ ਵਧੀਆ ਜਿਹੇ ਮਾਲ ਤੋਂ ਸਸਤੀ ਕਣਕ ਦਾ ਥੈਲਾ ਲੈ ਕੇ ਆਨੇ 5 ਕਿੱਲੋ ਵਾਲਾ, ਤੇ ਉਹਨੂੰ ਚਲਾਉਂਦੇ ਨੇ ਜਾਂ ਕੋਈ 10 ਕਿੱਲੋ ਜਾਂ 15 ਕਿੱਲੋ, ਤੇ ਉਹਨੂੰ 3 4 5 ਹਫ਼ਤੇ ਚਲਾਉਂਦੇ ਆ। ਉਹਨੂੰ ਪੀ ਹੋਏ ਨੂੰ 6 ਮਹੀਨੇ ਹੋਏ ਹੋਣੇ ਆ, ਉਹਨੂੰ ਖਾਣ 'ਚ ਤੁਹਾਨੂੰ 4-5 ਹਫ਼ਤੇ ਲੱਗ ਗਏ। ਉਸ 'ਚ ਬਚਿਆ ਕੀ ਕੁਲਵੰਤ ਜੀ? ਕੁਛ ਨਹੀਂ। ਪੁਰਾਣੇ ਟਾਈਮ 'ਚ ਬਹੁਤ ਵਧੀਆ ਕੁਆਲਿਟੀ ਦੀ ਕਣਕ ਸੀ ਤੇ ਸਵੇਰੇ ਪੀਸੀ ਜਾਂਦੀ ਸੀ, ਦਿਨ 'ਚ ਕੰਜ਼ਿਊਮ ਕਰ ਦਿੱਤੀ ਜਾਂਦੀ ਸੀ। ਤੁਸੀਂ 50 ਕਿੱਲੋ ਕਣਕ ਨਹੀਂ ਪਸਾਉਂਦੇ ਸੀਗੇ। ਪਹਿਲੀ ਚੀਜ਼ ਹੈ ਨਾ ਕੁਲਵੰਤ ਜੀ। ਦੂਜੀ ਚੀਜ਼, ਹੁਣ ਕੀ ਹੋਇਆ, ਆਪਣੇ ਨਾ ਲਾਈਫ ਸਟਾਈਲ ਹੋ ਗਿਆ ਚੇਂਜ। ਅਗਰ ਤੁਸੀਂ ਦੇਖੋ ਪਿਛਲੇ 10-20 ਸਾਲਾਂ 'ਚ ਪਹਿਲੀ ਵਾਰੀ ਸਿਲੀਐਕ, ਜਿਹਨੂੰ ਕਹਿੰਦੇ ਗਲੂਟਨ ਇੰਟੋਲਰੈਂਸ, ਵੀਟ ਐਲਰਜੀ ਸੁਣੀ ਗਈ, ਉਸ ਤੋਂ ਪਹਿਲਾਂ ਕਦੇ ਵੀ ਨਹੀਂ ਸੀ। ਕੁਲਵੰਤ ਜੀ ਦੇ ਦੋ ਕਾਰਨ ਨੇ। ਪਹਿਲਾ ਕਾਰਨ ਮੈਂ ਤੁਹਾਨੂੰ ਦੱਸਦਾ। ਤੁਹਾਨੂੰ ਪਤਾ ਜਿਹੜੇ ਬੱਚੇ ਪੁਰਾਣੇ ਟਾਈਮ 'ਚ, ਅੱਜ ਕੱਲ੍ਹ ਦੇ ਬੰਦਿਆਂ ਨੂੰ ਨਹੀਂ ਪਤਾ, ਪੁਰਾਣੇ ਟਾਈਮ 'ਚ ਨਾ ਆਸ਼ਕੀ 'ਚ ਲੋਕੀ ਸਲਫਾਸ ਖਾ ਕੇ ਮਰ ਜਾਂਦੇ ਸੀ ਜਾਂ ਸੁਸਾਈਡ ਦਾ ਤਰੀਕਾ ਹੁੰਦਾ ਸੀ।
ਬਿਲਕੁਲ।
ਉਹ ਸਲਫਾਸ ਨਾ ਹੁੰਦਾ ਕੀ ਹੈ ਸਮਝੋ, ਤੁਹਾਨੂੰ ਨਾ ਸਿਲੀਅਕ ਸਮਝ ਆ ਜਾਏਗੀ। ਜਦ ਵੀ ਕੋਈ ਸਲਫਾਸ ਖਾਂਦਾ, ਉਹਦੀ ਜਿਹੜੀ ਇੰਟੈਸਟਾਈਨ ਹੁੰਦੀ ਨਾ, ਉਸ 'ਚ ਗਲੀਆਂ ਹੋ ਜਾਂਦੀਆਂ, ਪਰਫੋਰੇਸ਼ਨ ਹੋ ਜਾਂਦੀ ਹੈ, ਉਹ ਐਂ ਮਰਦਾ ਬੰਦਾ ਸਲਫਾਸ ਨਾਲ। ਐਗਜ਼ੈਕਟ ਸੇਮ ਚੀਜ਼ ਸਿਲਿਕਾ ਜਾਂ ਗਲੂਟਨ ਇੰਟੋਲਰੈਂਸ 'ਚ ਤੁਹਾਡੀ ਆਟੋਇਮਿਊਨ ਡਿਸਆਰਡਰ ਹੈ, ਤੁਹਾਡੀ ਇੰਟੈਸਟਾਈਨ 'ਚੋਂ ਉਹ ਪ੍ਰੋਟੀਨ ਲੀਕ ਕਰ ਜਾਂਦਾ। ਕੁਲਵੰਤ ਜੀ, ਲੋਕਾਂ ਨੂੰ ਨਹੀਂ ਪਤਾ ਜੀ, ਇਹ ਆਪਾਂ ਨੂੰ ਜਿਨ੍ਹਾਂ ਦੇ ਘਰ 'ਚ ਸੈਲੋ ਹੁੰਦੇ ਸੀ, ਸੈਲੋ ਕਹਿੰਦੇ ਇੰਗਲਿਸ਼ 'ਚ, ਵੱਡੇ ਵੱਡੇ ਡਰਮ ਹੁੰਦੇ ਸੀ, ਹਾਂ ਢੋਲ, ਉਹਦੇ ਵਿੱਚ ਕਣਕ ਪਾ ਕੇ ਉਹਦੇ ਉੱਪਰ ਸਲਫਾਸ ਦੀ ਗੋਲੀ ਰੱਖ ਦਿੱਤੀ ਜਾਂਦੀ ਸੀ, ਉੱਪਰੋਂ ਉਹਦੇ ਬੰਦ ਕਰ ਦਿੱਤਾ ਜਾਂਦਾ ਸੀ।
ਢੋਲ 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 ਵੱਡੇ। ਬਿਲਕੁਲ।
ਉਹਨਾਂ ਦਾ ਰੌਲਾ ਕੀ ਸੀ ਕੁਲਵੰਤ ਜੀ? ਸਾਰਾ ਸਾਲ ਸਲਫਾਸ ਉਹਦੇ ਨਾਲ ਟੱਚ ਹੁੰਦੀ ਹੈ ਸਾਰਾ ਸਾਲ। ਉਹ ਕਣਕ ਜਾਂ ਖਾਓਗੇ, ਮਾਂ ਨੇ ਪ੍ਰੈਗਨੈਂਸੀ 'ਚ ਖਾਈ ਜਾਂ ਤੁਸੀਂ ਬੱਚੇ ਨੂੰ ਖਵਾਈ, ਉਹਦੇ ਨਾਲ ਬੱਚੇ ਨੂੰ, ਤਾਂ ਹੀ ਅੱਜ ਦੇ ਟਾਈਮ 'ਚ ਇਹ ਪ੍ਰੋਬਲਮ ਵੱਧ ਗਈ। ਅੱਗੇ ਨਾ ਆਪਣੇ ਕੋਲ ਸਟੋਰੇਜ ਦਾ ਉਹ ਨਹੀਂ ਸੀ ਤੇ ਕਣਕ ਇੱਕੋ ਨਹੀਂ ਸੀ, 3-4 ਤਰੀਕੇ ਦੇ ਕ੍ਰੌਪ ਰੋਟੇਸ਼ਨ ਹੁੰਦੀ ਸੀ। ਆਪਣਾ ਪੰਜਾਬ ਗੜਬੜ ਇੱਥੇ ਹੋ ਰਿਹਾ, ਇੱਕੋ ਚੀਜ਼ ਗੋਲ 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 ਘੁੰਮੀ ਜਾ ਰਹੀ ਹੈ, ਰੋਟੇਸ਼ਨ ਐਕਚੁਅਲ 'ਚ ਨਹੀਂ ਹੈ। ਕਣਕ ਜੀਰੀ, ਕਣਕ ਜੀਰੀ, ਕਣਕ ਜੀਰੀ, ਕਣਕ ਜੀਰੀ। ਅੱਗੇ ਮੱਕੀ ਲੱਗਦੀ ਸੀ, ਬਾਜਰਾ ਲੱਗਦਾ ਸੀ, ਫਲਾਣਾ ਲੱਗਦਾ ਸੀ, ਫਲਾਣਾ ਲੱਗਦਾ ਸੀ, ਬੜੀ ਚੀਜ਼ਾਂ ਸੀ, ਜਵੀ, ਗੰਨਾ, ਬਹੁਤ ਕੁਝ ਸੀ ਜੀ।
ਗੰਨਾ ਲੱਗਦਾ ਸੀ, ਗੰਨਾ ਵੀ ਲੱਗਦਾ ਸੀ।
ਹੁਣ ਸਿਰਫ ਦੋ ਚੀਜ਼ਾਂ ਕੈਸ਼ ਕ੍ਰੌਪਸ ਹੈ, ਇਹ ਕੈਸ਼ ਕ੍ਰੌਪਸ ਕਹਿੰਦੇ ਆ, ਬਸ ਸਿੱਧਾ ਰੱਖੀ, ਗਵਰਨਮੈਂਟ ਨੇ ਚੱਕੀ, ਪੈਸਾ ਆ ਗਿਆ, ਕਿਸ਼ਤ ਤਾਰਤੀ, ਹੁਣ ਕੋਠੀ ਪਾਈ ਸੀ ਕਿਸ਼ਤ ਤਾਰਤੀ, ਸਾਰੀ ਟੈਨਸ਼ਨ ਕਿਸ਼ਤ ਤਾਰਨ ਦੀ ਹੋ ਗਈ।
ਉਹਦੇ ਵਿੱਚ ਆਪਣੀ health ਬਹੁਤ ਕੰਪਰੋਮਾਈਜ਼ ਹੋ ਗਈ। ਕਣਕ 99% ਲੋਕਾਂ ਨੂੰ ਕਣਕ ਛਡਾਉਂਦੇ ਹੀ, ਸਰ ਕੁਲਵੰਤ ਜੀ, ਇੱਕ ਵੀਡੀਓ ਬਣਾਈ ਸੀ ਮੈंने ਤੁਹਾਡੇ ਨਾਲ ਇੱਕ ਤੁਹਾਡੇ ਦੂਜੇ ਚੈਨਲ ਤੇ, ਬੜੇ ਲੋਕਾਂ ਨੇ ਉਹ ਐਕਸਪੈਰੀਮੈਂਟ ਕਰਕੇ ਇੰਨੀ ਸੋਹਣੀ ਵਿਨਾਂ ਦਿੱਤੀਆਂ ਮੈਨੂੰ। ਆਪਾਂ ਨੇ ਕਿਹਾ ਸੀ ਕਿ 2 ਹਫ਼ਤੇ ਕਣਕ ਛਡਾਈ ਸੀ ਆਪਾਂ, ਸੌਰੀ, 3 ਤੋਂ ਕਿੰਨੇ ਦਿਨ ਤੱਕ ਆਪਾਂ ਛੋਟੀ ਵੀਡੀਓ ਬਣਾਈ ਸੀ, ਬਹੁਤ ਸੋਹਣੀ ਵਿਨ ਆਈ ਸੀਗੀ। 7 ਦਿਨ ਆਪਾਂ ਨੇ ਕਣਕ ਛਡਾਈ ਸੀ ਲੋਕਾਂ ਤੋਂ। ਮੈਨੂੰ ਯਾਦ ਨਹੀਂ ਉਹਦਾ ਸ਼ੀਰਸ਼ਕ ਕੀ ਸੀਗਾ, ਮਗਰ ਅਮੇਜ਼ਿੰਗ ਵਿਨਸ ਆਈਆਂ ਸੀ ਕਿਉਂਕਿ ਆਪਾਂ ਨੇ ਛਡਾਈ ਕਣਕ ਸੀ। ਹੁਣ ਕੁਲਵੰਤ ਜੀ, ਥੋੜਾ ਜਿਹਾ ਦੇਸੀ ਗੱਲ ਕਹੂੰਗਾ, ਕਿਸੇ ਨੂੰ ਮਾੜੀ ਲੱਗ
ਉਹੀ ਚੀਜ਼ ਇੱਕ ਵਾਰੀ ਰਿਪੀਟ ਕਰ ਦਿਓ ਦੁਬਾਰਾ, ਉਹੀ ਚੀਜ਼ ਇੱਕ ਵਾਰੀ ਫੇਰ ਦੁਬਾਰਾ।
ਨਹੀਂ, ਪਹਿਲਾਂ ਹਾਂ ਛੋਟੀ ਜਿਹੀ ਛੋਟਾ ਡੇਟਾ ਦੇਣਾ ਜਿਹੜਾ ਬਹੁਤ ਜ਼ਰੂਰੀ ਹੈ। ਕਿਸੇ ਨਾ ਕਿਸੇ ਡੰਗਰਾਂ ਦੇ ਫਾਰਮ ਕੋਲ ਜਾਈਓ, ਡੇਅਰੀ ਫਾਰਮ ਵਾਲੇ ਕੋਲ, ਉਹਨੂੰ ਪੁੱਛਿਓ ਤੁਸੀਂ ਡੰਗਰ ਨੂੰ ਤੂੜੀ, ਫੋਡਰ, ਸਟ੍ਰਾਜ਼, ਜਿਹੜੇ ਕਣਕ ਦੇ ਲੈਫਟ ਓਵਰ ਸਟ੍ਰਾਜ਼ ਹੈ, ਉਹ ਕਿਉਂ ਪਾਉਂਦੇ ਹੋ? ਉਹ ਕਹਿਣਗੇ ਯਾਰ ਇਹਨਾਂ ਡੰਗਰ ਦਾ ਢਿੱਡ ਭਰਨ ਲਈ ਪਾਉਂਦੇ ਆ। ਕਹਿੰਦੇ ਅੱਛਾ, ਮਗਰ ਇਹਦੇ ਨਾਲ ਦੁੱਧ ਵੱਧਦਾ ਕਿ ਘਟਦਾ? ਉਹ ਕਹਿਣਗੇ ਦੁੱਧ ਘਟਦਾ। ਇੰਟਰਸਟਿੰਗ, ਫਾਰਮਰ ਪਾਉਂਦਾ ਉਹ ਤਾਂ ਹੈ ਕਿਉਂਕਿ ਡੰਗਰ ਨੂੰ ਕਿਆ ਕਰਨਾ ਹੈ, ਅਫਾਰਾ ਲਿਆਣਾ ਹੈ, ਉਹਨੂੰ ਲੱਗੇ ਕਿ ਢਿੱਡ ਭਰ ਗਿਆ। ਮਗਰ ਉਹਦਾ ਨੁਕਸਾਨ ਕੀ ਹੈ? ਉਹ ਡੰਗਰ ਦਾ ਦੁੱਧ ਘਟਦਾ। ਸੇਮ ਚੀਜ਼ ਕੁਲਵੰਤ ਜੀ, ਤੁਸੀਂ ਰੋਟੀ ਢਿੱਡ ਅਫਾਰਨ ਲਈ ਖਾਂਦੇ ਹੋ, ਐਕਚੁਅਲ ਚ ਤੁਹਾਡਾ ਖਾਣਾ ਗ੍ਰੀਨ ਸਬਜ਼ੀ ਜਾਂ ਪ੍ਰੋਟੀਨ ਹੈ। ਜਿੱਦਣ ਤੁਹਾਨੂੰ ਇਹ ਗੱਲ ਪੱਲੇ ਆ ਗਈ ਕਿ ਰੋਟੀ ਸਿਰਫ ਢਿੱਡ ਐ ਲੱਗਣ ਲਈ ਹੈ ਕਿ ਹਾਂ ਢਿੱਡ ਤੇ ਹੱਥ ਜਾਂ ਫੇਰਨ ਜੋਗੇ ਹੋ ਗਏ ਲਾਲਾ ਜੀ, ਉਹ ਕਰਨ ਲਈ ਹੈ, ਫਿਰ ਤੁਹਾਨੂੰ ਗੱਲ ਸਮਝ ਆ ਗਈ।
<laughs>
ਤਾਂ ਹੀ ਕੁਲਵੰਤ ਜੀ, ਮੈਂ ਬੜੇ ਲੋਕ ਨੇ ਜਿਹਨੇ ਰੋਟੀ ਦੇਖੀ ਵੀ ਨਹੀਂ, ਕਈ ਲੋਕ ਇਹੋ ਜਿਹੇ ਨੇ ਦੂਜੀ ਚੀਜ਼ ਦੀ ਰੋਟੀ ਖਾਂਦੇ ਆ। ਮੈਂ ਤਾਂ ਕਹਿੰਦਾ ਰੋਟੀ ਲੋੜ ਨਹੀਂ ਹੈ। ਜਦ ਆਪਾਂ ਨੂੰ ਫੂਡ ਪਤਾ ਆਪਣਾ ਕੀ ਹੈ, ਆਪਣਾ ਫੂਡ ਹੈ protein, fats, very little carbohydrates, ਉਹ ਜਿਹੜੇ ਆਪਾਂ ਨੂੰ ਕਿੱਥੋਂ ਮਿਲ ਜਾਂਦੇ ਨੇ? ਸੈਲਡ ਦੇ ਵਿੱਚ। ਉਹਦੇ ਨਾਲ ਤਾਂ ਅਸੀਂ ਇੱਕ ਛੋਟਾ ਐਕਸਪੈਰੀਮੈਂਟ ਕਰਿਆ ਸੀ ਕੁਲਵੰਤ ਜੀ, ਵੈਸੇ ਤਾਂ 2 ਹਫ਼ਤੇ ਦਾ ਐਕਸਪੈਰੀਮੈਂਟ ਹੈ, ਮਗਰ 6 ਦਿਨ ਇੱਕ ਬੰਦਾ ਅਗਰ ਕਾਰਬੋਹਾਈਡਰੇਟਸ ਛੱਡ ਦੇ 6 ਦਿਨ, ਉਹਨੂੰ brain clarity, short term memory ਠੀਕ ਹੁੰਦੀ ਹੈ, ਉਹਨੂੰ ਡਾਈਜੈਸ਼ਨ, ਗੈਸ, ਖੱਟੇ ਡਕਾਰ ਖਤਮ ਹੋ ਜਾਂਦੇ ਆ, ਉਹਨੂੰ ਅੱਖਾਂ 'ਚ ਐਂ ਲੱਗਦਾ ਕਿ ਹੈ ਅੱਗੇ ਨਾਲੋਂ ਨਿਗਾਹ ਬੈਟਰ ਹੋ ਗਈ, ਤੇ ਉਹਦੀ ਨੀਂਦ ਦੀ ਕੁਆਲਿਟੀ 3 ਟਾਈਮਸ ਗਹਿਰੀ ਹੋ ਜਾਂਦੀ ਹੈ। ਤੇ ਅਗਰ ਉਸ ਬੰਦੇ ਨੂੰ ਇਨਸੂਲਿਨ ਰੈਜ਼ਿਸਟੈਂਸ ਜਾਂ ਬਲੱਡ ਸ਼ੂਗਰ ਦੀ ਪ੍ਰੋਬਲਮ ਸੀ, ਉਹਦੀ ਲੋੜ ਦਵਾਈ ਦੀ ਘਟ ਜਾਂਦੀ ਹੈ ਸਿੱਧਾ ਹੀ 50-60%। ਆਫ ਕੋਰਸ ਅਗਰ ਹਾਂ, ਸ਼ੂਗਰ ਘਟਦੀ ਹੈ, ਹਾਂਜੀ।
ਯਾਨੀ ਸ਼ੂਗਰ ਵੀ ਘਟ ਜਾਏਗੀ, ਸ਼ੂਗਰ ਵੀ ਘਟ ਜਾਏਗੀ।
ਬਟ ਇਹਦੇ ਚ ਇੱਕ ਚੀਜ਼ ਹੈ, ਅਗਰ ਤੇ ਤੁਸੀਂ ਕੋਈ ਚੀਜ਼ ਦੇ ਪੇਸ਼ੈਂਟ ਹੋ, ਐ ਨਾ ਪੰਗਾ ਲੈ ਲਿਓ, ਤਾਂ ਉਸ 'ਚ ਇਹ ਥੋੜਾ ਮੋਨੀਟਰ ਹੁੰਦਾ। ਮਤਲਬ ਇੱਕ ਨਾਰਮਲ ਬੰਦਾ ਇਹ ਐਕਸਪੈਰੀਮੈਂਟ ਕਰਕੇ ਦੇਖ ਸਕਦਾ ਕਿ 7 ਦਿਨ ਰੋਟੀ ਦਾ ਫਾਸਟ ਕਰਨਾ ਹੈ, ਖਾਣਾ ਪੀਣਾ ਨਹੀਂ ਛੱਡਣਾ, ਸਿਰਫ ਰੋਟੀ ਦਾ ਫਾਸਟ ਹੈ। ਸੱਤਵੇਂ ਦਿਨ ਕਿਸੇ ਵੀਡੀਓ ਤੇ thank you ਜ਼ਰੂਰ ਲਿਖ ਦਿਓ ਤਾਂ ਕਿ ਮੈਨੂੰ ਪਤਾ ਲੱਗ ਜਾਏ ਤੁਸੀਂ ਐਕਸਪੈਰੀਮੈਂਟ ਕਰਕੇ ਦੇਖਿਆ। ਕਮੈਂਟ ਚ ਕਰੋਗੇ ਤਾਂ ਫਿਰ ਹੈ ਨਾ ਕਈ ਲੋਕਾਂ ਨੂੰ ਅਸੀਂ ਉਹ ਵੀ ਕਰ ਸਕਦੇ ਹਾਂ ਨਾ, ਕੰਟੈਕਟ ਵੀ ਕਰ ਸਕਦੇ ਹਾਂ। ਬਟ ਆਪਣਾ ਗੋਲ ਇਹ ਹੈ, ਤੁਸੀਂ ਇਹ ਸਮਝਣਾ ਹੈ ਕਿ ਕਈ ਚੀਜ਼ਾਂ ਤੁਹਾਡੇ ਲਈ ਬਹੁਤ ਮਾੜੀਆਂ ਨੇ ਜੀ।
ਬਹੁਤ ਮਾੜੀਆਂ ਨੇ। ਕਣਕ ਤੇ ਚੌਲ ਜਿਹੜੀ ਹੈ, ਇਹਦੇ ਵਿੱਚ ਤੁਸੀਂ 7 ਦਿਨ ਦਾ, 6 ਦਿਨ ਦਾ ਰੱਖਿਆ ਵੀ 6 ਦਿਨ ਦੇ ਜੇਕਰ ਆਪਾਂ ਰੋਟੀ ਛੱਡਦੇ ਹਾਂ, ਯਾਨੀ ਕਿ ਕਣਕ ਤੇ ਚੌਲ ਛੱਡਦੇ ਹਾਂ, ਰੋਟੀ ਛੱਡਦੇ ਹਾਂ, ਤੇ ਫਿਰ ਆਪਣੇ ਅੰਦਰ ਦੇ ਜਿਹੜੇ ਰੋਗ ਨੇ ਉਹ ਠੀਕ ਹੁੰਦੇ ਨੇ। ਰੋਗ ਕਿਹੜੇ-ਕਿਹੜੇ ਤੇ ਕਿਵੇਂ ਠੀਕ ਹੋਣਗੇ, ਯਾਨੀ ਉਹਦੇ ਅੰਦਰ ਅਸਰ ਕਿਵੇਂ ਹੋਏਗਾ? ਇਹ ਖਾਸ ਕਰਕੇ ਕਾਰਬੋਹਾਈਡਰੇਟਸ ਇਹਨਾਂ ਦੋਨਾਂ ਚੀਜ਼ਾਂ ਦੇ ਜ਼ਿਆਦਾ ਨੇ ਤਾਂ ਕਰਕੇ ਆ। ਰੋਟੀ ਕਿਹੜੀ ਛੱਡਣੀ ਹੈ? ਕਣਕ ਤੇ ਚੌਲ ਛੱਡਣੀ ਹੈ, ਮੱਕੀ, ਜਵਾਰ, ਬਾਜਰਾ, ਰਾਗੀ, ਕੀ ਇਹ ਵੀ ਛੱਡਣਾ ਪਏਗਾ? ਇਹ ਵੀ ਥੋੜਾ ਕਲੀਅਰ ਕਰੋ ਨਾ।
ਸਰ ਕੁਲਵੰਤ ਜੀ, ਪਹਿਲੀ ਗੱਲ, ਜਿਹਨੂੰ ਮੈਦਾ ਕਹਿੰਦੇ ਆ ਨਾ, ਉਹ ਦੁਨੀਆ ਦਾ ਸਭ ਤੋਂ ਹਾਨੀਕਾਰਕ, ਜਿਸ ਤੋਂ ਪਾਸਤਾ ਬਣਦਾ, ਨੂਡਲਸ ਬਣਦੀਆਂ ਨੇ, ਉਹਨੂੰ ਨਾ ਬਲੀਚ ਕਰਿਆ ਜਾਂਦਾ ਹੈ।
ਹੂੰ ਹੂੰ
ਆਟੇ ਨੂੰ ਬਲੀਚ ਕਰਕੇ ਮੈਦਾ ਬਣਦਾ ਹੈ। ਬਲੀਚਿੰਗ ਕਰਨ ਨਾਲ ਉਹ ਸਾਰਾ ਬੀ ਵਿਟਾਮਿਨ ਖਾ ਜਾਂਦਾ ਸਰੀਰ ਚੋਂ।
ਹੂੰ
ਜਿਹੜੇ ਬੰਦਾ ਪਹਿਲਾਂ ਹੀ ਬੀ ਵਿਟਾਮਿਨ ਘੱਟ ਹੈ, ਇਹਦੇ ਹੱਥ ਕੰਬਦੇ ਆ, ਪਾਰਕਿੰਸਨਸ ਹੈ, ਨਿਊਰੋਪੈਥੀ ਹੈ, ਉਹਨੂੰ ਅਗਰ ਬਲੀਚਡ ਕਣਕ, ਜਿਹਨੂੰ ਆਪਾਂ ਕਹਿੰਦੇ ਰਿਫਾਈਨਡ ਕਾਰਬੋਹਾਈਡਰੇਟਸ ਖਵਾ ਦਿੰਦੇ ਆ, ਜਿਸ ਚ ਬ੍ਰੈਡ, ਪਾਸਤਾ, ਸੀਰੀਅਲਸ, ਕ੍ਰੈਕਰ ਹੈ ਨਾ, ਉਸ ਚ ਆਉਂਦੇ ਆ ਉਹ ਨੂਡਲਸ, ਇਹ ਸਾਰੀਆਂ ਬਲੀਚਡ ਆਈਟਮਸ ਨੇ, ਉਹਦੇ ਲਈ ਜ਼ਹਿਰ ਹੈ।
ਹੂੰ
ਕੁਲਵੰਤ ਜੀ, ਮੈਂ ਆਪਣੀ ਥਿਊਰੀ ਦੱਸ ਰਿਹਾ ਜੀ, ਕਿਸੇ ਨੂੰ ਚੰਗੀ ਲੱਗੇ ਬੁਰੀ ਲੱਗੇ। ਸਭ ਤੋਂ ਪਹਿਲੀ ਚੀਜ਼, ਸਭ ਤੋਂ ਮਾੜੀ ਕਣਕ ਜਾਂ ਕਣਕ ਤੋਂ ਬਣੇ ਕੋਈ ਪ੍ਰੋਡਕਟ, ਦੂਜੇ ਨੰਬਰ ਤੇ ਚਾਵਲ ਜਾਂ ਚਾਵਲ ਤੋਂ ਬਣਿਆ ਪ੍ਰੋਡਕਟ, ਤੀਜੇ ਨੰਬਰ ਤੇ ਮੱਕੀ। ਇਹ ਦੋਨਾਂ ਦਾ ਕੋਈ ਉੱਪਰ ਬਾਪੂ ਬਣ ਜਾਂਦਾ ਅਗਰ ਉਹ ਜੈਨੇਟਿਕਲੀ ਮੋਡੀਫਾਈਡ ਮੱਕੀ ਹੈ, ਜਿਹਨੂੰ ਤੁਸੀਂ ਕਾਰਨ ਕਹਿੰਦੇ ਹੋ, ਕਾਰਨ ਦੇ ਚਿਪਸ ਖਾਂਦੇ ਹੋ, ਕਾਰਨ ਦੇ ਡੋਰੀਟੋਸ ਖਾਂਦੇ ਹੋ, ਉਹ ਸਾਰੇ ਕਾਰਨ ਤੋਂ ਬਣੇ ਹੋਏ ਨੇ।
ਹੂੰ ਹੂੰ
ਤੇ ਅਮਰੀਕਨ ਕਾਰਨ, ਹਾਂ, ਸਵੀਟ ਕਾਰਨ ਤਾਂ ਹੋਰ ਵੀ ਖਤਰਨਾਕ ਹੈ ਕੁਲਵੰਤ ਜੀ, ਮਿੱਠਾ ਹੀ ਪਾਤਾ ਵਿੱਚ।
ਸਵੀਟ ਕੋਰਨ ਖਾਂਦਾ, ਸਵੀਟ ਕੋਰਨ ਖਾਂਦਾ। ਹੂੰ
ਹੁਣ ਇਹਨਾਂ ਦੇ ਇਸ ਤੋਂ ਬਾਅਦ ਅਗਲੀਆਂ ਚੀਜ਼ਾਂ ਨੇ, ਇਹ ਹੈ ਡੇਂਜਰਸ ਮਗਰ ਘੱਟ। ਹੁਣ ਅਗਰ ਤੁਸੀਂ ਬਾਜਰਾ ਹੈ, ਉਹ ਥੋੜਾ ਕੰਪਲੈਕਸ ਕਾਰਬ ਹੈ। ਜੇ ਤੁਸੀਂ ਕਹੋ ਮਿਲਟਸ ਹੈ ਜਾਂ ਤੁਸੀਂ ਕਹੋ ਓਟਸ ਹੈ, ਹੈਗੇ ਕਾਰਬੋਹਾਈਡਰੇਟਸ, ਤਾਂ ਹੀ ਰੋਟੀ ਬਣ ਜਾਂਦੀ ਉਹਨਾਂ ਦੀ ਵੀ, ਮਗਰ ਉਹ ਕੰਪਲੈਕਸ carbs ਹੈ, ਉਹਨਾਂ ਦੇ ਰਿਲੀਜ਼ਿੰਗ ਥੋੜੀ ਸਲੋ ਹੈ, ਬਟ ਮੇਰੇ ਲਈ ਉਹ carbs ਦੀ ਕੈਟਾਗਰੀ ਹੈ। ਮੈਂ ਇਹ ਨਹੀਂ ਕਹਿੰਦਾ, ਉਹੀ ਗੱਲ ਹੋ ਗਈ ਨਾ, ਇੱਕ ਬੰਦਾ ਕਹਿੰਦਾ ਦਾਰੂ ਪੀਂਦਾ, ਇੱਕ ਵਾਈਨ ਪੀਂਦਾ, ਇੱਕ ਕਹਿੰਦਾ ਮੈਂ ਤਾਂ ਬੀਅਰ ਹੀ ਪੀਂਦਾ। ਮੈਂ ਕਹਿੰਦਾ ਮੇਰੇ ਲਈ ਤਾਂ ਇੱਕੋ ਬਰਾਬਰ ਨੇ, ਕਿਉਂਕਿ ਸਭ ਦੇ ਵਿੱਚ ਬੇਸਿਕ ਕੰਪੋਜੀਸ਼ਨ ਸੇਮ ਹੈ। ਤਾਂ ਤੁਸੀਂ ਆਪਣੀ ਓਪੀਨੀਅਨ ਦੇ ਐਂਟਾਈਟਲਡ ਹੋ, ਹਰ ਇੱਕ ਬੰਦਾ ਆਪਣੀ ਓਪੀਨੀਅਨ ਦਾ ਐਂਟਾਈਟਲਡ ਹੈ, ਉਹ ਜੋ ਚਾਹੁੰਦਾ ਰੱਖ ਸਕਦਾ।
ਹੂੰ
ਮੇਰੀ ਓਪੀਨੀਅਨ ਇਹ ਹੈ, carbs ਤੋਂ ਬਿਨਾ ਲਾਈਫ ਬਹੁਤ ਜ਼ਿਆਦਾ ਵਧੀਆ ਹੈ। ਸਟਾਰਚਸ ਐਂਡ carbs, ਜਿਵੇਂ ਜੇ ਸਟਾਰਚਸ ਚ ਹੋਰ ਆ ਜਾਂਦਾ ਆਲੂ ਨਾ, ਮੱਕੀ ਆ ਗਈ, ਕਣਕ ਆ ਗਈ, ਇਹ ਚੀਜ਼ਾਂ ਆ ਗਈਆਂ।
ਹੂੰ ਹੂੰ।
ਤਾਂ ਇਹ ਚੀਜ਼ਾਂ ਤੋਂ ਬਿਨਾਂ ਲਾਈਫ ਚੱਲਦੀ ਹੈ ਜੀ। ਅਸੀਂ ਬਹੁਤ ਲੋਕਾਂ ਦੀ ਚਲਾਉਂਦੇ ਹਾਂ, ਸਿਹਤ ਠੀਕ ਹੁੰਦੀ ਹੈ, ਬਿਮਾਰੀਆਂ ਭੱਜਦੀਆਂ। ਬਟ ਕਈ ਲੋਕ ਕਹਿੰਦੇ ਨੇ ਨਹੀਂ ਜੀ ਨਹੀਂ, carbs ਖਾਣੇ ਹੀ ਖਾਣੇ ਆ। ਮੈਂ ਕਹਿੰਦਾ ਠੀਕ ਹੈ ਜੀ, ਅਸੀਂ ਤੁਹਾਨੂੰ ਧੱਕਾ ਕਰਾਂਗੇ ਛਡਾਓ, ਮਗਰ ਜਿਨ੍ਹਾਂ ਨੇ ਛੱਡਿਆ ਹੋਇਆ ਸਾਡੇ ਕੋਲ ਉਹਨਾਂ ਦੀ ਬਹੁਤ ਵਧੀਆ ਵਿੰਸ ਨੇ ਕਿ ਜਿਹੜੀ ਬਿਮਾਰੀਆਂ ਮੈਂ ਕਹਿ ਵੀ ਨਹੀਂ ਸਕਦਾ ਕੈਮਰੇ ਤੇ, ਉਹ ਵੀ ਠੀਕ ਹੋਈਆਂ ਹੋਈਆਂ ਸਾਡੇ ਕੇਸ 'ਚ ਜੀ।
ਪਰ ਹੁਣ ਇੱਥੇ ਸਵਾਲ ਇਹ ਆਉਂਦਾ, ਮੈਨੂੰ ਦਰਸ਼ਕ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ ਹੋਣੀਆਂ, ਤੇ ਉਹ ਇਹ ਕਹਿ ਰਹੇ ਹੋਣੇ ਕਿ ਕੁਲਵੰਤ ਜੀ ਰੋਟੀ ਤਾਂ ਛਡਾ ਰਹੇ ਹੋ, ਪਰ ਖਾਈਏ ਕੀ?
ਜੀ ਕੁਲਵੰਤ ਜੀ, ਬਹੁਤ ਸਿੰਪਲ ਜਿਹੀ ਗੱਲ ਹੈ, ਤੁਹਾਡੇ ਹੀ ਚੈਨਲ ਤੇ ਇੱਕ ਵੀਡੀਓ ਦੇਖਣੀ ਹੈ। ਆਪਾਂ ਨੇ ਇੱਕ ਦਾਲ ਦੇ ਨਾਲ ਚਿੱਲਾ ਬਣਾਉਣਾ ਸਿਖਾਇਆ ਸੀ, ਹਰ ਇੱਕ ਦਾਲ ਨੂੰ ਫਰਮੈਂਟ ਕਰਕੇ ਚਿੱਲਾ ਬਣਾਉਣਾ ਸਿਖਾਇਆ ਸੀ, ਆਪਾਂ ਨੇ ਢੋਕਲਾ ਬਣਾਉਣਾ ਸਿਖਾਇਆ ਸੀ, ਇਡਲੀ ਬਣਾਉਣੀ ਸਿਖਾਈ ਸੀਗੀ। ਉਹਦੀ ਚਾਹੇ ਤੁਸੀਂ ਉਹਨੂੰ ਚਿੱਲਾ ਕਹਿ ਲਓ, ਚਾਹੇ ਤੁਸੀਂ ਉਹਨੂੰ ਪੂੜਾ ਕਹਿ ਲਓ।
ਫਟਾਫਟ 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 ਮਾੜਾ ਜਿਹਾ ਰਿਪੀਟ ਕਰ ਦੋ ਫਟਾਫਟ।
ਨਹੀਂ ਨਹੀਂ ਕੁਲਵੰਤ ਜੀ, ਨਹੀਂ, ਉਹ ਵੀਡੀਓ ਪੂਰੀ ਵੀਡੀਓ ਐ ਨਹੀਂ, that will be shortcut. ਮੈਂ ਸ਼ਾਰਟਕਟ ਨਹੀਂ ਕਰੂੰਗਾ, ਪੂਰੀ ਵੀਡੀਓ ਦੁਬਾਰਾ ਬਣਾ ਦਾਂਗਾ। ਬਟ ਉਹ ਬੜਾ ਸੋਹਣਾ ਮੇਥੀ ਦਾਣੇ ਦੇ ਨਾਲ ਦਾਲ ਫਰਮੈਂਟ ਕਰਨੀ ਸਿਖਾਈ ਸੀਗੀ, ਬਹੁਤ ਪੂਰਾ ਸਿਖਾਇਆ ਹੋਇਆ। ਮੇਰਾ ਗੋਲ ਇਹ ਹੈ ਇਸ ਵਕਤ, ਇਹ ਵੀਡੀਓ ਦਾ ਮੇਨ ਪਰਪਸ ਮੇਰਾ, ਅਗਰ ਮੈਂ ਉਹ ਨਾ ਕਮਿਊਨੀਕੇਟ ਕਰ ਪਾਇਆ ਤਾਂ ਮੈਨੂੰ ਬੁਰਾ ਲੱਗੇਗਾ ਕਿ ਤੁਸੀਂ ਕਣਕ ਖਾ ਰਹੇ ਹੋ ਸਿਰਫ ਢਿੱਡ ਉਹ ਅੱਫਰ ਲਈ, ਮਗਰ ਅਗਰ ਉਹ ਇੰਨਾ ਕੰਮ ਕਰ ਰਹੀ ਹੁੰਦੀ ਨਾ, ਮੈਂ ਤੁਹਾਨੂੰ ਓਕੇ ਦੇ ਦਿੰਦਾ। ਉਹਦੇ 10,000 ਜਿਹੜੇ ਤੁਹਾਨੂੰ ਸਾਈਡ ਇਫੈਕਟ ਝੇਲਣੇ ਪੈਂਦੇ ਆ, ਕਿਉਂਕਿ ਕਣਕ ਤੁਹਾਡੀ ਬਣਾਉਂਦੀ ਹੈ ਬਲੱਡ ਸ਼ੂਗਰ, ਉਹ ਬਣਾਉਂਦੀ ਹੈ ਇਨਸੂਲਿਨ, ਇਨਸੂਲਿਨ ਤੁਹਾਡਾ ਦੁਸ਼ਮਣ ਹੈ, ਸਾਰਾ ਗੁੱਡ ਹਾਰਮੋਨ ਰੁਕ ਜਾਂਦਾ ਹੈ। ਉਸ ਤੋਂ ਬਾਅਦ ਤੁਹਾਨੂੰ ਕੀ ਕੀ ਹੁੰਦਾ? Sugar, kidney problems, fatty liver, pancreatitis, IBS, leaky gut, celiac, ਆਹ ਮੋਤੀ ਹੈ ਜਿਹਨੂੰ ਕਹਿੰਦੇ ਤੁਸੀਂ glaucoma, hair fall, hair thin, skin thinning, PCOD, PCOS, depression ਤੱਕ ਪਹੁੰਚ ਜਾਂਦੀ ਹੈ, ਘੁੰਮ ਕੇ ਪਹੁੰਚਦੀ ਹੈ।
ਅੱਖਾਂ। depression.
ਹੋਰ ਕੁਲਵੰਤ ਜੀ, type 1, type 2, insulin resistance, ਦੋਨੋਂ ਡਾਇਬੀਟੀਜ਼, ਇਨਸੂਲਿਨ ਰੈਜ਼ਿਸਟੈਂਸ, ਨਿਊਰੋਪੈਥੀ ਹੈ ਨਾ, ਜਿਸ ਕੀੜੀਆਂ ਚੁਭਦੀਆਂ ਨੇ, ਤੇ ਹਾਰਟ ਬ੍ਰੇਕ ਤੇ ਪੈਸੇ ਅਲੱਗ ਜਾਂਦੇ ਨੇ। ਤਾਂ ਮੇਰਾ ਜਿਹੜਾ ਇਸ ਵਕਤ ਗੁਜ਼ਾਰਿਸ਼ ਹੈ ਕਿ ਇੱਕ ਵਾਰੀ ਟਰਾਈ ਕਰਕੇ ਦੇਖੋ, ਔਖਾ ਲੱਗੇਗਾ ਪਤਾ ਮੈਨੂੰ, ਰੋਟੀ ਛੱਡ ਕੇ ਦੇਖਿਓ, ਹੈ ਨਾ। ਅਗਰ ਤੁਸੀਂ ਰੋਟੀ ਛੱਡ ਕੇ 5-7 ਦਿਨ ਛੱਡ ਕੇ ਦੇਖਿਓ, ਫਿਰ ਤੁਸੀਂ ਨਾ ਆਪਣੇ ਲਈ ਮਾਈਂਡ ਬਣਾਉਣਾ ਹੈ ਕਿ ਕਿਆ ਇਹ ਗੱਲ ਸਹੀ ਹੈ। ਮੈਂ ਤੁਹਾਨੂੰ ਕੋਈ ਨਹੀਂ ਕਹਿ ਰਿਹਾ ਕਿ ਉਹਦੀ ਜਗ੍ਹਾ ਤੁਸੀਂ ਕੀ ਖਾਈਓ ਨਾ ਖਾਈਓ। ਐਟ the moment ਮੈਂ ਕਹਿ ਰਿਹਾ ਰੋਟੀ ਛੱਡ ਕੇ ਦੇਖਣੀ ਹੈ, ਆਪਾਂ ਕਣਕ ਤੋਂ ਬਣੀ ਹੋਈ ਰੋਟੀ, ਚੌਲ ਨਹੀਂ ਖਾਣੇ, ਰੋਟੀ ਨਹੀਂ ਖਾਣੀ, ਮੱਕੀ ਨਹੀਂ ਖਾਣੀ। ਹੌਲੀ ਹੌਲੀ ਤੁਸੀਂ ਇਹੋ ਜਿਹਾ ਲਾਈਫ ਸਟਾਈਲ ਅਪਣਾਉਣਾ ਹੈ ਜਿਸ ਦੇ ਵਿੱਚ ਤੁਹਾਡੀ ਬਾਡੀ ਦਾ ਮੇਨ ਫੂਡ, ਜਿਹੜਾ ਕਿ ਪ੍ਰੋਟੀਨ, ਫੈਟ ਤੇ ਸੈਲਡ ਦੇ ਵਿੱਚ ਕਾਰਬੋਹਾਈਡਰੇਟ ਆਇਆ ਹੋਇਆ ਤੇ ਫਾਈਬਰ ਹੈ, ਤੁਸੀਂ ਆਪਣੀ ਲਾਈਫ ਨੂੰ ਬਹੁਤ ਵਧੀਆ ਲੈਵਲ ਤੇ ਲੈ ਜਾਓਗੇ ਜੀ।
ਤੇ ਮੋਟਾਪਾ ਵੀ ਘਟੂ ਇਹਦੇ ਨਾਲ?
100% ਕੋਲ ਜੀ। ਸਭ ਤੋਂ ਪਹਿਲਾਂ ਬੈਲੀ ਫੈਟ ਜਾਏਗਾ ਤੇ ਇੰਚ ਲਾਸ ਹੋਏਗਾ, ਮੂੰਹ ਤੋਂ ਸੋਜਸ਼ ਜਾਏਗੀ, ਡਬਲ ਚਿਨ ਜਾਏਗੀ, ਹੈ ਨਾ। ਜਿਨ੍ਹਾਂ ਦੇ ਉਰੇ ਭਾਰ ਜ਼ਿਆਦਾ ਆਉਂਦਾ ਜਾਂ ਹਿਪਸ ਤੇ ਭਾਰ ਜ਼ਿਆਦਾ ਆਉਂਦਾ, ਉਹ ਬੜੀ ਜਲਦੀ ਜਾਂਦਾ ਹੈ ਜੀ।
ਇਹ ਮੰਨ ਲਓ ਵੀ ਬੰਦਾ ਕੋਈ ਹਫਤਾ ਇੱਕ ਕਣਕ ਛੱਡਦਾ, ਕਣਕ ਨਹੀਂ ਮਤਲਬ ਕਾਰਬੋਹਾਈਡਰੇਟ ਛੱਡ ਦਿੰਦਾ, ਤਾਂ ਉਹਨੂੰ ਉਹਦਾ weight ਜਿਹੜਾ ਹੈਗਾ ਤੇ weight ਕਿੰਨਾ ਕੁ ਘਟ ਜਾਏਗਾ ਤੇ ਜਿਹੜਾ ਸ਼ੂਗਰ ਜਿਹੜੀ ਹੈ ਉਹਨੂੰ ਕਿਵੇਂ ਫਰਕ ਪਏਗਾ?
ਜੀ।
ਕਿਉਂਕਿ ਇਹ ਦੋ ਪੇਸ਼ੈਂਟ ਸਭ ਤੋਂ ਜ਼ਿਆਦਾ ਤੰਗ ਨੇ ਰੋਟੀ ਕਾਰਬੋਹਾਈਡਰੇਟਸ ਤੋਂ।
ਕੁਲਵੰਤ ਜੀ, ਜਿਹੜਾ ਬੰਦਾ, ਦੇਖੋ ਕੁਲਵੰਤ ਜੀ, ਇੱਕ ਮੋਟਾ ਬੰਦਾ 3 ਕਿੱਲੋ ਵਜ਼ਨ ਤੋੜ ਲੈਂਦਾ ਹੈ 6-7 ਦਿਨ 'ਚ।
ਤੇ ਇੱਕ ਹਫਤੇ 'ਚ?
ਹਾਂ, ਇੱਕ ਹਫਤੇ 'ਚ ਜਦੋਂ ਕਣਕ ਛੱਡਦਾ ਹੈ।
ਕਿਆ ਬਾਤ!
ਤੇ ਜਿਹੜਾ ਬੰਦਾ ਬਲੱਡ ਸ਼ੂਗਰ ਦਾ ਮਰੀਜ਼ ਹੈ, ਅਗਰ ਉਹ ਸਾਡੇ ਤਰੀਕੇ ਨਾਲ ਕਣਕ ਛੱਡਦਾ ਹੈ, ਮੈਂ ਕੋਈ ਪ੍ਰੋਮਿਸ ਨਹੀਂ ਕਰ ਰਿਹਾ, ਸੱਤਵੇਂ ਦਿਨ 'ਚ ਸਾਡਾ 99% ਕਲਾਇੰਟ ਆਪਣੇ ਆਪ ਜਾਂ ਤਾਂ ਮੈਟਫੋਰਮਿਨ ਛੱਡ ਦਿੰਦਾ ਜਾਂ ਇਨਸੂਲਿਨ ਛੱਡ ਦਿੰਦਾ ਸੱਤਵੇਂ ਅੱਠਵੇਂ ਦਿਨ ਤੱਕ।
ਅੱਛਾ।
ਮਗਰ ਉਹ ਸਾਡੇ ਕੰਟਰੋਲ ਉਸ 'ਚ ਹੈ। ਜੇ ਤੁਸੀਂ ਆਪਣੇ ਤਰੀਕੇ ਨਾਲ ਕਰ ਰਹੇ ਹੋ, ਤੁਹਾਨੂੰ ਦਿਖੂਗਾ ਤੁਹਾਡੀ ਸਵੇਰੇ ਸ਼ੂਗਰ ਇੰਨੀ ਸੋਹਣੀ ਹੋਏਗੀ ਕਿ ਤੁਸੀਂ ਅੱਧੀ ਗੋਲੀ ਜਾਂ ਕਹੋਗੇ ਯਾਰ ਅੱਜ ਮਿਸ ਮਾਰ ਕੇ ਦੇਖਾਂ, ਇਹ ਵੀ ਕਰ ਸਕਦੇ ਹੋ ਜੀ।
ਤੇ ਜਿਹੜੇ ਇਨਸੂਲਿਨ ਦੇ ਇੰਜੈਕਸ਼ਨ ਲਾਉਂਦੇ ਨੇ?
ਉਹਨਾਂ ਨੇ ਬੜੇ ਧਿਆਨ ਨਾਲ ਆਉਣਾ, ਉਹਨਾਂ ਨੂੰ ਡਾਕਟਰ ਦੇ ਨਾਲ ਸਲਾਹ ਵੀ ਕਰ ਲੈਣੀ ਚਾਹੀਦੀ ਹੈ। ਜੇ ਤੁਸੀਂ ਕਰਿਆ ਤੇ ਸਵੇਰੇ ਉੱਠ ਕੇ ਸ਼ੂਗਰ ਨਾਰਮਲ ਹੈ ਜਾਂ ਬਹੁਤ ਨਾਰਮਲ ਦੇ ਨੇੜੇ ਹੈ, ਤਾਂ ਤੁਸੀਂ ਆਪਣੇ ਯੂਨਿਟਸ ਆਪਣੀ ਜੱਜਮੈਂਟ ਨਾਲ, ਮੇਰੀ ਤੇ ਕੁਲਵੰਤ ਜੀ ਦੇ ਕਹਿਣ ਨਾਲ ਨਹੀਂ, ਆਪਣੀ ਜੱਜਮੈਂਟ ਨਾਲ, ਆਪਣੇ ਰਿਸਪੌਂਸਿਬਿਲਿਟੀ ਨਾਲ ਘਟਾਣੇ ਹੈ, ਵਰਨਾ ਡਾਕਟਰ ਨੂੰ ਮਿਲਣਾ।
ਹੂੰ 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 ਹੂੰ।
ਜੀ
ਬਿਲਕੁਲ ਜੀ, ਇਹ ਐਜੂਕੇਸ਼ਨਲ ਵੀਡੀਓ ਹੈਗੀ ਹੈ ਤੇ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਸਾਡਾ ਮਕਸਦ ਜਿਹੜਾ ਹੈ ਤੁਹਾਨੂੰ ਜਾਣਕਾਰੀ ਦੇਣਾ। ਜਦੋਂ ਜਾਣਕਾਰੀ ਹੋਗੀ ਫਿਰ ਆਪਾਂ ਨੇ ਐਕਸਪਰਟ ਨੂੰ ਜ਼ਰੂਰ ਮਿਲਣਾ ਹੈ। ਐਕਸਪਰਟ ਨੂੰ ਮਿਲ ਕੇ ਆਪਾਂ ਨੇ ਇਹ ਉਹਨੂੰ ਪੁੱਛਣਾ ਹੈਗਾ ਵੀ ਕੀ ਆਹ ਜਿਹੜਾ ਸਾਡੇ ਕੋਲ ਜਿਹੜੀ ਜਾਣਕਾਰੀ ਆਈ ਹੈ, ਕਿ ਇਸ ਜਾਣਕਾਰੀ ਦੇ ਆਧਾਰ ਦੇ ਉੱਤੇ ਅਸੀਂ ਆਹ ਕੰਮ ਕਰ ਸਕਦੇ ਹਾਂ, ਤੇ ਜੇ ਉਹ ਐਕਸਪਰਟ ਉਹਦੇ ਵਿੱਚ ਤੁਹਾਨੂੰ ਸਲਾਹ ਦਿੰਦਾ ਹੈ ਤੇ ਉਹਦੇ 'ਚ ਦੋ ਚਾਰ ਗੱਲਾਂ ਉਹ ਹੋਰ ਐਡ ਕਰਦਾ ਹੈ, ਤੁਹਾਨੂੰ ਮੋਨੀਟਰ ਕਰਦਾ ਵੀ ਤੁਹਾਡੇ ਕੋਲੇ ਤੁਹਾਡੀ ਬਿਮਾਰੀ ਕੀ ਹੈ ਤੇ ਤੁਸੀਂ ਦਵਾਈਆਂ ਕੀ ਖਾ ਰਹੇ ਹੋ, ਤੇ ਉਹਦੀ ਸਲਾਹ ਦੇ ਨਾਲ ਜੇ ਤੁਸੀਂ ਕਰਦੇ ਹੋ ਤੇ ਉਹਦੇ ਰਿਜ਼ਲਟ ਵੀ ਦੁੱਗਣੇ ਤਿੱਗਣੇ ਹੋਣਗੇ ਤੇ ਤੁਹਾਡੇ ਮਨ ਨੂੰ ਤਸੱਲੀ ਵੀ ਹੋਏਗੀ ਤੁਸੀਂ ਕਿਸੇ ਦੀ ਦੇਖ ਰੇਖ ਦੇ ਵਿੱਚ ਕੀਤਾ।
ਕਰ ਸਕਦੇ ਹਾਂ
ਰਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇੱਕ ਵਾਰ ਫੇਰ ਜਿਹੜੀ ਹੈ ਬਾਕਮਾਲ ਜਾਣਕਾਰੀ ਦਿੱਤੀ ਹੈ। ਜਾਂਦੇ ਜਾਂਦੇ ਹੁਣ ਆਪਣੇ ਨੰਬਰ ਤੇ ਆਪਣੀ ਡਿਟੇਲਸ ਜਿਹੜੀਆਂ ਉਹ ਸਾਂਝੀਆਂ ਕਰ ਦਿਓ, ਤਾਂ ਕਿ ਜੇਕਰ ਕੋਈ ਤੁਹਾਡੇ ਕੋਲੋਂ ਨੰਬਰ ਮੰਗਾਉਣਾ, ਤੁਹਾਡੇ ਕੋਲ ਸਮਾਨ ਮੰਗਾਉਣਾ ਚਾਹੁੰਦਾ ਹੈ, health ਕੋਚਿੰਗ ਲੈਣਾ ਚਾਹੁੰਦਾ ਹੈ ਜਾਂ ਕੋਚ ਟ੍ਰੇਨਿੰਗ ਲੈਣਾ ਚਾਹੁੰਦਾ ਹੈ, ਇਹ ਲੱਗਦਾ, ਜਾਂ ਫਿਰ ਤੁਹਾਡੇ ਕੱਲ੍ਹ ਦੇ ਸੈਮੀਨਾਰ 'ਚ ਸ਼ਾਮਲ ਹੋਣਾ ਚਾਹੁੰਦਾ ਤੇ ਉਹ ਵੀ ਆ ਸਕਦਾ।
ਜੀ। ਜੀ ਕੁਲਵੰਤ ਜੀ, ਨੰਬਰ ਹੈ ਮੇਰਾ ਜੀ 9888475000, 9884775000, 9888475000। ਜੇ ਤੁਸੀਂ ਸਾਡਾ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ, ਮੇਰੇ ਘਰੇ ਆ ਕੇ ਮੈਨੂੰ ਪਰਸਨਲੀ ਮਿਲਣਾ ਚਾਹੁੰਦੇ ਹੋ, ਮੈਨੂੰ ਇਸੀ ਨੰਬਰ ਤੇ ਸੈਮੀਨਾਰ ਲਿਖ ਕੇ ਭੇਜ ਦੇਣਾ। ਜੇ ਤੁਸੀਂ ਕੋਚ ਬਣਨਾ ਚਾਹੁੰਦੇ ਹੋ, ਇੱਕ ਸਾਡੇ ਵਾਂਗੂ ਪ੍ਰੋਫੈਸ਼ਨ ਇਹਨੂੰ ਲੈਣਾ ਚਾਹੁੰਦੇ ਹੋ ਜਾਂ ਲੋਕ ਸੇਵਾ ਕਰਨਾ ਚਾਹੁੰਦੇ ਹੋ, ਉਹਦੇ ਲਈ ਤੁਸੀਂ ਮੈਨੂੰ ਲਿਖ ਕੇ ਭੇਜ ਦੇਣਾ ਕੋਚ, ਮੈਂ ਤੁਹਾਨੂੰ ਸਾਰੀ ਡਿਟੇਲ ਦੇ ਦੂੰਗਾ। ਜੇ ਤੁਸੀਂ ਪ੍ਰੋਡਕਟ ਜਾਂ ਆਪਣੀ ਪਰਸਨਲ health ਕੋਚਿੰਗ ਲੈਣਾ ਚਾਹੁੰਦੇ ਹੋ, ਉਹਦੇ ਲਈ ਨੰਬਰ ਨੋਟ ਕਰ ਲਓ 8595754090, 8595754090। ਦੂਜਾ ਨੰਬਰ 82870 14166, 82870 14166। ਤੀਜਾ ਨੰਬਰ ਹੈ 7986112118, 7986112118। ਜੀ।
ਤੇ ਸੈਮੀਨਾਰ ਜਿਹੜਾ ਇਸ ਸੰਡੇ ਹੋ ਰਿਹਾ ਜੀ?
ਹਾਂਜੀ, ਸੈਮੀਨਾਰ ਹੈ ਜੀ ਸੰਡੇ ਵੀ, ਹਰ ਸੰਡੇ ਹੁੰਦਾ ਸੈਮੀਨਾਰ।
ਬਹੁਤ ਧੰਨਵਾਦ ਜੀ, ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਹੈ ਸਾਰਿਆਂ ਨੂੰ ਪਸੰਦ ਆਈ ਹੋਵੇ। ਸ਼ੁਕਰੀਆ।
ਬਹੁਤ ਸਰ।
ਸੋ ਰਵਿੰਦਰ ਸੇਨ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ, ਇੱਕ ਹਫ਼ਤੇ ਤੁਸੀਂ ਸਿਰਫ ਕਾਰਬੋਹਾਈਡਰੇਟਸ ਯਾਨੀ ਰੋਟੀ ਦਾ ਵਰਤ ਰੱਖਣਾ ਹੈ, ਤੇ ਜਦੋਂ ਇੱਕ ਹਫ਼ਤੇ ਤੁਸੀਂ ਕਾਰਬੋਹਾਈਡਰੇਟ ਰੋਟੀ ਦਾ ਵਰਤ ਰੱਖੋਗੇ ਤੇ ਤੁਹਾਨੂੰ ਕੀ ਕੀ ਫਾਇਦੇ ਹੋਣਗੇ, ਤੁਸੀਂ ਇਸ ਨੂੰ ਬੜੇ ਚੰਗੀ ਤਰ੍ਹਾਂ ਅੱਜ ਸਮਝਿਆ ਹੋਣਾ। ਰੋਟੀ ਦਾ ਫਾਇਦਾ ਇਹ ਹੋਏਗਾ ਕਿ ਤੁਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣਾ 2 ਤੋਂ 3 ਕਿਲੋ ਯਾਨੀ 3 ਕਿਲੋ ਤੱਕ ਜਿਹੜਾ ਵਜ਼ਨ ਵੀ ਘਟਾਓਗੇ, ਇੰਚ ਲਾਸ ਵੀ ਹੋਏਗਾ ਤੇ ਜਿਹੜਾ weight loss ਵੀ ਹੋਏਗਾ। ਇਸ ਤੋਂ ਇਲਾਵਾ ਜੇਕਰ ਰਵਿੰਦਰ ਸਿੰਘ ਜੀ ਦੇ ਢੰਗ ਦੇ ਨਾਲ ਚੱਲੋਗੇ ਤਾਂ ਉਹ ਜਿਹੜਾ ਉਹ 7ਵੇਂ ਦਿਨ ਜਿਹੜਾ ਉਹ ਤੁਸੀਂ ਜਿਹੜੀ ਸ਼ੂਗਰ ਦੀ ਜਿਹੜੀ ਗੋਲੀਆਂ, ਕੈਪਸੂਲ ਜਾਂ ਵਟਐਵਰ ਜੋ ਵੀ ਓਰਲ ਖਾ ਰਹੇ ਹੋ ਦਵਾਈਆਂ ਮੂੰਹ ਦੇ ਰਸਤੇ, ਉਹ ਦਵਾਈ ਵੀ ਤੁਸੀਂ ਆਪਣੇ ਆਪ ਬੰਦ ਕਰ ਸਕਦੇ ਹੋ ਜਾਂ ਐਕਸਪਰਟ ਦੀ ਸਲਾਹ ਨਾਲ ਬੰਦ ਕਰ ਸਕਦੇ ਹੋ।
ਤੇ ਇਨਸੂਲਿਨ ਜਿਹੜੇ ਲੋਕੀ ਲਵਾ ਰਹੇ ਨੇ, ਇਨਸੂਲਿਨ ਦੇ ਇੰਜੈਕਸ਼ਨ ਲੈ ਰਹੇ ਨੇ, ਸਿਰਫ ਉਹਨਾਂ ਨੂੰ ਇਹ ਸਲਾਹ ਹੈਗੀ ਹੈ ਕਿ ਉਹ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੰਮ ਕਰਨ ਤਾਂ ਉਹ ਦਵਾਈ ਜਿਹੜੀ ਆ ਉਹ ਡਾਕਟਰ ਨੂੰ ਪੁੱਛ ਕੇ ਬੰਦ ਕਰਨੀ ਚਾਹੀਦੀ ਹੈ। ਵੈਸੇ ਤਾਂ ਟੇਪਰ ਡਾਊਨ ਹੁੰਦੀ ਹੁੰਦੀ ਹੈ, ਦਵਾਈ ਘਟਦੀ ਹੈਗੀ ਹੈ, ਇੱਕ ਘਟਦੀ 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 ਹੁੰਦੀ ਹੈ, ਇਸ ਤਰ੍ਹਾਂ ਨਹੀਂ ਘਟਦੀ, ਇੱਕਦਮ ਨਹੀਂ ਬੰਦ ਹੁੰਦੀ, ਪਰ ਫਿਰ ਵੀ ਐਕਸਪਰਟ ਦੀ ਸਲਾਹ ਦੇ ਨਾਲ ਜਿਹੜਾ ਇਹ ਕੀਤੀ ਜਾ ਸਕਦੀ ਹੈ। ਪਰ ਹਫ਼ਤੇ ਦੇ ਵਿੱਚ ਵਿੱਚ ਸ਼ੂਗਰ ਦੀ ਦਵਾਈ ਵੀ ਬੰਦ ਹੋ ਸਕਦੀ ਹੈ ਤੇ 2-3 ਕਿਲੋ ਤੱਕ ਜਿਹੜਾ ਉਹ ਵਜ਼ਨ ਵੀ ਘਟ ਸਕਦਾ। ਤੇ ਜੇ ਇਹ ਇੱਕ ਅਜਿਹੀ ਜਾਣਕਾਰੀ ਹੈ ਜਿਹੜੀ ਕਿ ਘਰ ਘਰ ਪਹੁੰਚਣੀ ਚਾਹੀਦੀ ਹੈ, ਲਿਹਾਜ਼ਾ ਇਹ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ, ਤੇ ਜੇ ਕੋਈ ਨਾ ਕੋਈ ਜ਼ਰੂਰ ਵੇਖੇਗਾ ਤਾਂ ਕਿਸੇ ਨਾ ਕਿਸੇ ਕੋਲ ਇਸ ਵੀਡੀਓ ਦਾ ਪਹੁੰਚਣ ਦਾ ਇਹ ਫਾਇਦਾ ਹੋਏਗਾ ਕਿ ਜੇ ਇੱਕ ਨੇ ਵੀ ਵੀਡੀਓ ਖੋਲ ਕੇ ਵੇਖੀ ਤੇ ਉਸ ਨੂੰ ਫਾਇਦਾ ਹੋ ਗਿਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ NEW LIFE HERBAL, ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਇਹਨਾਂ ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ ਜੀ।